ਮਰੀਆਂ ਦਾ ਨਾਂ ਲੈ ਲਿਖ ਦਿਓ ਤੁਸੀਂ।
ਤੁਸੀਂ ਐਂ ਕਰੋ, ਇੱਥੇ ਆ ਕੇ ਬਹਿ ਜਾਓ ਤੁਸੀਂ। ਬਹਿ ਜਾਓ, ਕੋਈ ਗੱਲ ਨਹੀਂ, ਬਹਿ ਜਾਓ। ਬਹਿ ਜਾਓ, ਤੁਸੀਂ ਉੱਧਰ ਨੂੰ ਮੂੰਹ ਕਰਕੇ ਬਹਿ ਜਾਓ।
ਜਾਂ ਨਾਲ ਟੁਰ ਪਏ ਨਾ।
ਇੱਕ ਗੇੜਾ ਦੇ ਆ ਉੱਥੋਂ ਤੱਕ।
ਮੈਂ ਤਾਂ ਜਾੜ ਕੀ ਕੀ ਜਾਨੀ ਗੱਲ ਪਰਸੋਂ ਦੀ।
ਨਾਲ ਖਾ ਦਿਓ ਨਾ, ਵੀਹ ਕੁ ਜਣੇ ਕਰ ਦਿਓ ਤੁਸੀਂ।
ਚਿਮਣ ਵੀ ਚਲਾ ਜਾਂਦਾ ਕਿ
ਤੁਸੀਂ ਐਨੂੰ ਬਹਿ ਜਾਓ ਨਾ,
ਬਿੱਟੂ ਤੇ ਲਿਖੋ ਨਾ।
ਹਾਂ, ਬਿੱਟੂ ਦਾ ਨਾਮ ਪਿਆਰੇ ਦਾ ਵੀ ਨਾਂ ਲਿਖ ਦਿਓ ਤੇ ਛਿੰਦੋ ਦਾ ਵੀ ਨਾਂ ਲਿਖ ਦਿਓ।
ਪਿਆਰਾ ਆ।
ਛਿੰਦੋ ਦਾ ਹੀ ਲਿਖ ਦਿਓ।
ਨਾਂ ਸਾਰਿਆਂ ਦੇ ਲਿਖੋ, ਸਾਰੇ ਰੇੜੇ ਦੀ। ਮੀਨਾ ਦਾ ਨਾਮ ਵੀ ਲਿਖ ਦਿਓ। ਨੰਬਰ ਨਰੇਗਾ ਚ ਨਾਂ।
ਲਿਖਾ ਲਿਖਾ ਤੂੰ ਹੁਣ ਸਾਰਿਆਂ ਦੇ ਨਾਂ ਤੂੰ ਕੱਢਦੇ, ਤੂੰ ਕਰਨੇ ਪਿੰਡ ਚ ਬੰਦੇ।
ਮੇਰੇ ਦਾ ਬਈ ਮੈਂ ਕੋਈ
ਚੱਲਦੀ ਪਈ ਵੀਡੀਓ।
ਹਾਂਜੀ, ਸਾਨੂੰ ਨਰੇਗਾ ਦਾ ਕੰਮ ਮਿਲਣਾ ਚਾਹੀਦਾ ਹੈ, ਕਮੇਟੀ ਤੋਂ ਬਾਹਰ ਕੱਢਣਾ ਚਾਹੀਦਾ। ਅਸੀਂ ਬੜੇ ਖਪੇ ਪਏ, ਸਾਨੂੰ ਕੁਝ ਨਹੀਂ ਮਿਲ ਰਿਹਾ। ਹਾਂਜੀ, ਅਸੀਂ ਕਸ਼ਮੀਰ ਸਿੰਘ ਵਾਲੇ ਝੁੱਗਿਆਂ 'ਚ ਬੋਲਦੇ ਬੋਲ ਰਹੇ ਹਾਂ। ਕੋਈ ਨਰੇਗਾ ਦਾ ਕੰਮ ਨਹੀਂ ਮਿਲ ਰਿਹਾ, ਕਮੇਟੀ 'ਚ ਪਾ ਦਿੱਤਾ ਪਿੰਡ। ਸਾਡਾ ਕੁਝ ਵੀ ਨਹੀਂ ਬਣ ਰਿਹਾ, ਸਾਡੇ ਬੱਚੇ ਵੀ ਪੜ੍ਹ ਕੇ ਐਵੇਂ ਹੀ ਫਿਰਦੇ ਨੇ, ਕੋਈ ਕੰਮ ਨਹੀਂ ਮਿਲ ਰਿਹਾ। ਸਾਨੂੰ ਨਰੇਗਾ ਦਾ ਕੰਮ ਰੋਜ਼ਗਾਰ ਮਿਲਣਾ ਚਾਹੀਦਾ ਹੈ, ਕਮੇਟੀ 'ਚ ਕੱਢਿਆ ਜਾਵੇ। ਬੋਲ ਬੋਲ।
ਗ੍ਰਾਮ ਪੰਚਾਇਤ ਬਸਤੀ ਕਸ਼ਮੀਰ ਵਾਲੇ ਨੂੰ ਕੰਮ ਮਿਲਣਾ ਚਾਹੀਦਾ ਹੈ ਮਨਰੇਗਾ ਦਾ।
ਗਰੀਬ ਗੁਰਬਾ ਵਿਹਲਾ ਬੈਠਾ, ਕੋਈ ਕੰਮ ਨਹੀਂ, ਕੋਈ ਕਾਰ ਨਹੀਂ।
ਹੋਰ ਕਦੇ ਦੇ ਵਿਹਲੇ ਆ, ਨਾ ਕੋਈ ਕੰਮ ਨਹੀਂ ਕਾਰ ਨਹੀਂ, ਨਾ ਪੈਲੀ ਡੱਠਾ ਗਰੀਬਾਂ ਦੇ ਗਈ ਕੋਈ ਨਹੀਂ। ਝੁੱਗਿਆ ਵਾਲੇ ਦਾ ਕਸ਼ਮੀਰ ਸਿੰਘ ਬਸਤੀ ਦਾ ਹੈਂ, ਤੇ ਕਮੇਟੀ 'ਚ ਪਾਇਆ ਗਿਆ ਹੈ ਤੇ ਨਾ ਬੱਚੇ ਪੜ੍ਹ ਲਿਖ ਤੇ ਐਵੇਂ ਲਗੇ ਫਿਰਦੇ, ਨਾ ਕੋਈ ਬੱਚੇ ਨੌਕਰੀ ਨਾ ਕੋਈ ਹੈ, ਨਾ ਕੋਈ ਸਹੂਲਤ ਮਿਲਦੀ ਪਈ।
ਕਮੇਟੀ 'ਚ ਪਾਇਆ ਬਸ। ਇਹਦੇ ਚ ਕੀ ਹੈਗਾ?
ਜੈ ਭੀਮ, ਜੈ ਭਾਰਤ। ਮੇਰਾ ਨਾਮ ਮਨਜੀਤ ਕੌਰ, ਪਿੰਡ ਕਾਲੇ ਟਿੱਬੇ ਦੇ ਰਹਿਣ ਵਾਲੀ ਹਾਂ, ਜ਼ਿਲ੍ਹਾ ਪ੍ਰਧਾਨ ਮਮਦੋਟ ਬਲਾਕ ਦੀ। ਅਸੀਂ ਅੱਜ ਕਸ਼ਮੀਰ ਸਿੰਘ ਵਾਲੇ ਝੁੱਗੇ 'ਚ ਪਹੁੰਚੇ ਹਾਂ। ਅਸੀਂ ਨਗਰ ਪਾਲਿਕਾ ਦੇ ਵਿੱਚ ਕਮੇਟੀ 'ਚ ਪਿੰਡ ਲੈ ਗਿਆ ਤਿੰਨ ਕਿਲੋਮੀਟਰ ਦੂਰੀ ਤੋਂ, ਮਮਦੋਟ ਤੋਂ। ਅਸੀਂ ਇਹ ਚਾਹੁੰਦੇ ਹਾਂ, ਸਰਕਾਰ ਕੋਲੋਂ ਮੰਗ ਆ, ਅਸੀਂ ਇਹ ਨਹੀਂ ਕਹਿੰਦੇ ਭੰਗ ਕਰੋ, ਇਹਨਾਂ ਨੂੰ ਨਰੇਗਾ ਦਾ ਕੰਮ ਲਾਗੂ ਕੀਤਾ ਜਾਵੇ ਗਰੀਬਾਂ ਨੂੰ। ਇਹਨਾਂ ਕੋਲ ਕੋਈ ਪੈਲੀ ਨਹੀਂ, ਕੋਈ ਡੱਠਾ ਨਹੀਂ, ਵਾਂਝੇ ਬੈਠੇ ਆ ਕੰਮ ਤੋਂ, ਇਹਨਾਂ ਨੂੰ ਕੰਮ ਮਿਲਣਾ। ਸਾਡਾ ਤੇ ਇਹੀ ਸਰਕਾਰ ਦੇ ਅੱਗੇ ਬੇਨਤੀ ਆ ਵੀ ਕੰਮ ਮਿਲਣਾ ਚਾਹੀਦਾ। ਜੈ ਭੀਮ, ਜੈ ਭਾਰਤ।
ਅਸੀਂ ਕਸ਼ਮੀਰ ਸਿੰਘ ਬਸਤੀ ਤੋਂ ਰਹਿਣ ਵਾਲੇ ਹਾਂ। ਸਾਡਾ ਪਿੰਡ ਸਾਰਾ ਮਿਹਨਤੀ ਹੈ। ਸਾ- ਸਾਨੂੰ ਨਰੇਗੇ ਦਾ ਕੰਮ ਚਾਹੀਦਾ ਹੈ।
ਮਿਲਣਾ ਚਾਹੀਦਾ ਹੈ।
ਕੋਈ ਹੋਰ ਬੋਲਣਾ ਚਾਹੁੰਦਾ?
ਬੱਚੇ ਬੋਲ ਜਾਈਨਾ।
ਨਹੀਂ, ਮੈਂ ਬੋਲਦਾ।
ਬੋਲਣਾ ਨਹੀਂ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ।
ਜੈ ਭਾਰਤ।
ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ। ਅੱਜ ਲੱਖਾ ਸਿੰਘ ਵਾਲੇ ਠਾੜ ਦੇ ਵਿੱਚ ਇੱਕ ਬਸਤੀ ਆ, ਕਿਹੜੀ ਆ?
ਕਸ਼ਮੀਰ।
ਕਸ਼ਮੀਰ ਸਿੰਘ ਵਾਲੀ ਬਸਤੀ ਆ, ਪਰ ਇਹ ਬਸਤੀ ਦਾ ਹੁਣ ਹੀ ਜ਼ਿਕਰ ਜੁੜਿਆ, ਇਸ ਤੋਂ ਪਹਿਲਾਂ ਇਹ ਪਿੰਡ ਸੀਗਾ ਲੱਖਾ ਸਿੰਘ ਵਾਲਾ। ਅ, ਨਗਰ ਪਾਲਿਕਾ ਮਮਦੋਟ ਦੇ ਵਿੱਚੋਂ ਤਿੰਨ ਚਾਰ ਕਿਲੋਮੀਟਰ ਦੂਰੀ ਤੋਂ ਪਿੰਡ ਜਿਹੜਾ ਹੈਗਾ ਧੱਕੇ ਨਾਲ ਅ, ਕਮੇਟੀ 'ਚ ਲਿਆਂਦਾ ਗਿਆ ਕਿ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਮਨਰੇਗਾ ਦੇ ਚਾਹਵਾਨ ਆ, ਚਾਹੇ ਤਾਂ ਸਾਡਾ ਮਨਰੇਗਾ ਦਾ ਕੰਮ ਚਲਾਇਆ ਜਾਵੇ, ਨਹੀਂ ਤਾਂ ਸਾਨੂੰ ਕਮੇਟੀ ਵਿੱਚੋਂ ਬਾਹਰ ਕੱਢਿਆ ਜਾਵੇ। ਇਹੀ ਮੰਗ ਆ ਨਾ ਆਪਣੀ?
ਹਾਂਜੀ ਹਾਂਜੀ, ਨਾਲ ਸਾਰੇ ਹੈਗੇ ਗਰੀਬ ਆ।
ਤਾਂ ਸਾਡੀ ਸਰਕਾਰ ਤੋਂ ਮੰਗ ਆ ਕਿ ਜਿਹੜੇ ਅ, ਨਗਰ ਪਾਲਿਕਾ ਹੈਗੇ ਆ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਸਾਰੇ ਔਰ ਪੂਰੇ ਪੰਜਾਬ 'ਚ, ਉਹਨਾਂ ਦਾ ਕੰਮ ਜਿਹੜਾ ਹੈਗਾ ਮਨਰੇਗਾ ਦਾ ਚਲਾਇਆ ਜਾਵੇ। ਤਾਂ ਸਰਕਾਰਾਂ ਨੂੰ ਨਾਲ ਨਾਲ ਬੇਨਤੀ ਆ ਕਿ ਜਿਹੜੀ ਗੰਦੀ ਰਾਜਨੀਤੀ ਆ ਉਹ ਨਾ ਕਰਨ। ਦੇਖੋ, ਬਹੁਤ ਸਾਡਾ ਦਰਿਆ ਜਿਹੜਾ ਹੈਗਾ ਭਰਿਆ ਹੋਇਆ ਹੈ, ਕਿਉਂਕਿ ਪਾਣੀ ਨਹਿਰਾਂ ਦਾ ਜਿਹੜਾ ਹੈਗਾ ਉਹ ਬੰਦ ਕੀਤਾ ਹੋਇਆ। ਉਹ ਬੰਦ ਕਰਨ ਦੇ ਕਾਰਨ ਪਾਣੀ ਜੁੜ ਗਿਆ ਤੇ ਪਿੱਛੇ ਜਿਹੜੇ ਬੰਨ ਹੈਗੇ ਆ ਉਹ ਟੁੱਟ ਰਹੇ ਆ। ਉਸ ਬੰਨ- ਬੰਨਾਂ ਦੇ ਵਿੱਚ ਜਿਹੜੇ ਪੇਂਡੂ ਪਿੰਡ ਆ ਗਏ ਆ, ਜਿਹੜੇ ਖੇਤ ਆ ਗਏ ਆ, ਜਿਹੜੇ ਡੰਗਰ ਆ ਗਏ ਆ, ਜਿਹੜੇ ਮਕਾਨ ਆ ਗਏ ਆ, ਸਾਰਿਆਂ ਦਾ ਨੁਕਸਾਨ ਹੋ ਰਿਹਾ ਤੇ ਨਹਿਰਾਂ ਵਿੱਚ ਪਾਣੀ ਜਿਹੜਾ ਹੈਗਾ ਛੱਡਿਆ ਜਾਵੇ। ਅਸੀਂ ਛੱਬੀ ਛੇ ਤਰੀਕ ਨੌਵੇਂ ਮਹੀਨੇ ਨੂੰ ਵੀਡੀਓ ਰਾਹੀਂ ਵਿਖਾਇਆ ਹੋਇਆ ਕਿ ਨਹਿਰਾਂ ਜਿਹੜੀਆਂ ਹੈਗੀਆਂ ਟੁੱਟੀਆਂ। ਉੱਥੋਂ ਦੇ ਆਵਾਜਾਈ ਦੇ ਡਰਾਈਵਰ ਸੀਗੇ ਜਿਹੜੇ, ਉਹਨਾਂ ਨੂੰ ਵੀ ਪੁੱਛਿਆ ਕਿ ਕਿਸੇ ਨਹਿਰਾਂ 'ਚ ਹੋਰ ਪਾਣੀ ਹੈਗਾ, ਉਹਨਾਂ ਨੇ ਵੀ ਬਿਆਨ ਕੀਤੇ ਆ ਕਿ ਪਾਣੀ ਨਹੀਂ ਹੈਗਾ। ਸਾਥੀਓ, ਸਰਕਾਰਾਂ ਜਿਹੜੀਆਂ ਸਮੇਂ-ਸਮੇਂ ਤੇ ਸਾਨੂੰ ਇਸ ਗੱਲ ਤੋਂ ਨੀਵਾਂਪਨ ਦਿਖਾਉਂਦੀਆਂ, ਸਾਨੂੰ ਜਿਹੜਾ ਹੈਗਾ ਕਿ ਅ, ਆਰਥਿਕ ਪੱਖੋਂ ਕਮਜ਼ੋਰ ਕਰਨ ਲਈ, ਚਾਹੇ ਉਹ ਕਰੋਨਾ ਹੋ ਗਈ, ਚਾਹੇ ਕੋਈ ਹੋਰ ਹਾਦਸਾ ਹੋ ਗਿਆ, ਚਾਹੇ ਕੋਈ ਪਾਣੀ ਦਾ ਨੁਕਸਾਨ ਹੋ ਗਿਆ, ਉਹ ਪਬਲਿਕ ਦਾ ਨੁਕਸਾਨ ਕਰਨ ਲਈ ਤੁਲਿਆ ਹੋਇਆ। ਦੇਖੋ, ਬਹੁਤ ਸਿਆਸੀ ਲੋਕ ਆਉਂਦੇ ਆ, ਉਹ ਵੀਡੀਓ ਬਣਾਉਂਦੇ ਆ, ਬਹੁਤ ਸਾਡੇ ਸਿਆਸਤ ਦੇ ਜਿਹੜੇ ਲੀਡਰ ਹੈਗੇ ਆ ਉਹ ਵੀਡੀਓ ਬਣਾਉਂਦੇ ਆ, ਬਹੁਤ ਸਾਡੇ ਕਿਸਾਨ ਹੈਗੇ ਆ ਉਹ ਵੀ ਵੀਡੀਓ ਬਣਾਉਂਦੇ ਆ। ਅੱਗੇ ਵੀ ਕਿਸਾਨ ਸੀ ਜਿਹੜੇ ਉਹ ਗੱਲ ਗੱਲ ਤੇ ਮੁੱਦਾ ਬਣਾ ਕੇ ਚੱਕਾ ਜਾਮ ਕਰ ਲੈਂਦੇ ਸੀਗੇ, ਲੇਕਿਨ ਅੱਜ ਕਿਸਾਨ ਬਹੁਤ ਵੱਡੀ ਗਿਣਤੀ ਦੇ ਨਾਲ ਡੁੱਬ ਰਹੇ ਆ, ਕ- ਖੇਤੀ ਬਰਬਾਦ ਹੋ ਰਹੀ ਹੈ, ਡੰਗਰ ਮਰ ਰਹੇ ਨੇ, ਮਕਾਨ ਟੁੱਟ ਰਹੇ ਆ, ਲੇਕਿਨ ਮਕਾਨਾਂ ਨੇ ਵੀ ਅਜੇ ਤੱਕ ਇਹ ਕਿਤੇ ਨਹੀਂ ਗੱਲ ਠਾਈ ਠਾਈ ਕਿ ਕਿਸਾਨ ਜਿਹੜੇ ਹੈਗੇ ਆ ਕਿ ਅੱਜ ਅਸੀਂ ਆਪਣੀਆਂ ਨਹਿਰਾਂ ਛਡਾਉਣ ਲਈ ਕੋਈ ਔਖਾ ਨਹੀਂ ਹੈਗਾ, ਇੱਕ ਅੱਧਾ ਚੱਕਾ ਜਾਮ ਕਰਕੇ ਖੜ ਜਾਣ ਤੇ ਉੱਥੇ ਪ੍ਰਸ਼ਾਸਨ ਦੇ ਅਧਿਕਾਰੀ ਆ ਜਾਂਦੇ ਆ ਤੇ ਪ੍ਰਸ਼ਾ- ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਕਿਹਾ ਜਾਂਦਾ ਕਿ ਸਾਡੀ ਇਹ ਮੰਗ ਆ ਜੀ ਨਹਿ- ਨਹਿਰਾਂ ਦੇ ਵਿੱਚ ਪਾਣੀ ਛੱਡਿਆ ਜਾਵੇ।
ਤਾਂ ਸਾਥੀਓ, ਇਸੇ ਤਰ੍ਹਾਂ ਮਨਰੇਗਾ ਦੇ ਵਿੱਚ ਵੀ ਜਿਹੜਾ ਹੈਗਾ ਕਿ ਲੋਕ ਕੰਮ ਕਰਨ ਵਾਲੇ ਆ, ਉਹਨਾਂ ਦਾ ਕੰਮ ਵੀ ਬੰਦ ਕੀਤਾ ਗਿਆ। ਉਹਨਾਂ ਦੇ ਜਿਹੜੇ ਪੈਸੇ ਹੈਗੇ ਆ, ਉਹ ਵੀ ਜਿਹੜੇ ਨਹੀਂ ਲਾਗੂ ਕਰਾਏ ਜਾਂਦੇ, ਮੌਕੇ ਤੇ ਦਵਾਏ ਜਾਂਦੇ। ਸਾਥੀਓ, ਇਹ ਕਮਜ਼ੋਰੀ ਸਾਡੀ ਆ, ਸਾਡੇ ਲੋਕਾਂ ਦੀ ਕਮਜ਼ੋਰੀ ਆ ਕਿ ਅਸੀਂ ਆਪਦੇ ਹੱਕਾਂ ਲਈ, ਆਪਣੇ ਇਨਸਾਫ ਲਈ ਅਸੀਂ ਮਹੀਨੇ 'ਚੋਂ ਇੱਕ ਅੱਧੀ ਵਾਰ ਇਕੱਠੇ ਹੋ ਕੇ ਆਪਣੀ ਜਿਹੜੀ ਹੈਗੀ ਤਾਕਤ ਬਣਾਈ ਜਾਵੇ ਤੇ ਆਪਣੇ ਹੱਕ ਜਿਹੜੇ ਲਾਗੂ ਕੀਤੇ ਜਾਣ। ਹੱਕ ਤੁਹਾਡੇ ਬਹੁਤ ਨੇ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਉੱਨੀ ਸੌ ਬਵੰਜਾ 'ਚ ਲਿਖਿਆ ਸੀਗਾ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। ਜਿਹੜਾ ਇਤਿਹਾਸਕ ਹੱਕ ਲਿਖਿਆ ਹੋਇਆ, ਉਹੋ ਹੀ ਲਾਗੂ ਹੋ ਜਾਵੇ ਤੇ ਸਾਡੀ ਗਰੀਬੀ ਖਤਮ ਹੋ ਸਕਦੀ ਆ, ਸਾਡੇ ਬੱਚਿਆਂ ਦੀ ਜਿਹੜੀ ਮੰਜ਼ਿਲ ਹੈਗੀ ਆ, ਉਸ ਮੰਜ਼ਿਲ ਦੇ ਬੱਚੇ ਨੇੜੇ ਪਹੁੰਚ ਸਕਦੇ ਆ। ਬੇਨਤੀ ਆ ਸਾਰਿਆਂ ਨੂੰ ਹੱਥ ਜੋੜ ਕੇ ਸਾਥ ਦਿਓ। ਮਹੀਨੇ 'ਚੋਂ ਇੱਕ ਅੱਧੀ ਵਾਰ ਇਕੱਠੇ ਹੋਣਾ ਆਪਣੇ ਹੱਕਾਂ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਤਾਂ ਨਾਲ ਇਸ ਜਗ੍ਹਾ ਤੇ ਖੜੇ ਹੋਏ ਆ, ਨਗਰ ਪਾਲਿਕਾ ਦੇ ਵਿੱਚ ਕੁਝ ਹਿੱਸੇ ਲੈ ਗਏ ਆ, ਕੁਝ ਪਿੰਡ ਲੈ ਗਏ ਆ, ਧੱਕੇ ਨਾਲ ਛੇ ਛੇ ਸੱਤ ਸੱਤ ਕਿਲੋਮੀਟਰ ਤੋਂ ਲੈ ਗਏ ਆ, ਉਹਨਾਂ ਪਿੰਡਾਂ 'ਚ ਕੰਮ ਚਲਾਇਆ ਜਾਵੇ। ਉਸ ਤੋਂ ਬਾਅਦ ਸ਼ਹਿਰਾਂ ਵਿੱਚ ਵੀ ਜਿਹੜੀ ਕੰਮ ਨਰੇਗਾ ਹੈਗੀ, ਉਹ ਵੀ ਲਾਗੂ ਕਰਵਾਈ ਜਾਵੇ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਜੈ ਭਾਰਤ।